ਮੇਰੇ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਕੇਵਲ ਸਿੰਘ। ਅੱਜ ਦੋਸਤੋ ਆਪਾਂ ਗੱਲ ਕਰਾਂਗੇ ਅਲਕਲਾਈਨ ਪਾਣੀ ਦੀ। ਅਲਕਲਾਈਨ ਪਾਣੀ ਕੀ ਹੁੰਦਾ ਹੈ, pH ਵੈਲਿਊ ਕੀ ਹੁੰਦੀ ਹੈ, ਕਿਵੇਂ ਮਾਪੀ ਜਾਂਦੀ ਹੈ, O R P ਕੀ ਹੁੰਦੀ ਹੈ, O R P ਕਿਵੇਂ ਮਾਪੀ ਜਾਂਦੀ ਹੈ, ਕਿੰਨੀ ਹੋਣੀ ਚਾਹੀਦੀ ਹੈ ਤੇ ਇਸ ਦੇ ਕੀ ਕੀ ਫਾਇਦੇ ਨੇ, ਕੀ ਕੀ ਨੁਕਸਾਨ ਨੇ, ਆਪਾਂ ਇਸ ਦੇ ਬਾਰੇ ਵਿੱਚ ਅੱਜ ਗੱਲ ਕਰਾਂਗੇ। ਮੇਰੇ ਸਾਹਮਣੇ ਇਸ ਵੇਲੇ ਦੋ ਗਲਾਸ ਨੇ। ਇਸ ਗਲਾਸ ਦੇ ਵਿੱਚ ਜਿਹੜਾ ਪਾਣੀ ਹੈ ਉਹ ਇੱਕ ਸਧਾਰਨ ਜੋ ਆਪਣਾ ਆਰ ਓ ਸਿਸਟਮ ਹੁੰਦਾ ਉਸ ਦਾ ਪਾਣੀ ਹੈ, ਤੇ ਦੂਜੇ ਪਾਸੇ ਦੂਜੇ ਗਲਾਸ ਦੇ ਵਿੱਚ ਮੈਂ ਇਹ minriver ਦੀ ਬੋਤਲ, ਜਿਹੜੀ ਕਿ ਅਲਕਲਾਈਨ ਪਾਣੀ ਦੀ ਬੋਤਲ ਹੈ, ਇਹ ਇੱਕ ਸੌ ਅੱਸੀ ਰੁਪਏ ਦੀ ਵਿਕਦੀ ਹੈ। ਆਮ ਤੌਰ 'ਤੇ ਹੋਟਲਾਂ ਦੇ ਵਿੱਚ ਮਿਲਦੀ ਹੈ, ਲੋਕਲ ਮਾਰਕੀਟ ਦੇ ਵਿੱਚ ਨਹੀਂ ਹੁੰਦੀ। ਸੋ ਮੈਂ ਇਸ ਬੋਤਲ ਦੇ ਵਿੱਚੋਂ ਪਾਣੀ ਦੂਜੇ ਗਲਾਸ ਦੇ ਵਿੱਚ ਪਾਉਣ ਲੱਗਿਆ ਤੇ ਫਿਰ ਆਪਾਂ ਇਸ ਪਾਣੀ ਨੂੰ ਮਾਪ ਕੇ ਦੇਖਾਂਗੇ ਕਿ ਇਹਨਾਂ ਦੇ ਵਿੱਚ ਫਰਕ ਕੀ ਹੈ। ਸੋ ਆਪਾਂ ਇਹ ਜਿਹੜਾ ਪਾਣੀ ਹੈ ਇਸ ਗਲਾਸ ਦੇ ਵਿੱਚ ਪਾ ਲਿਆ। ਹੁਣ ਆਪਾਂ ਇਸ ਦੀ pH ਮਾਪ ਕੇ ਦੇਖਦੇ ਹਾਂ। pH ਨੂੰ ਮਾਪਣ ਦੇ ਦੋ ਤਰੀਕੇ ਹੁੰਦੇ ਆ। ਇੱਕ pH ਨੂੰ ਮਾਪਣ ਲਈ ਸੋਲਿਊਸ਼ਨ ਹੁੰਦਾ ਤੇ ਦੂਜਾ pH ਨੂੰ ਮਾਪਣ ਦੇ ਲਈ ਮੀਟਰ ਹੁੰਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ, ਆਪਾਂ ਮੀਟਰ ਦੇ ਨਾਲ ਮਾਪਦੇ ਹਾਂ। ਇਹ pH value ਨੂੰ ਮਾਪਣ ਵਾਲਾ ਮੀਟਰ ਹੈ ਤੇ ਮੈਂ ਇਸ ਨੂੰ ਪਹਿਲਾਂ ਇਸ ਦੇ ਵਿੱਚ ਪਾਇਆ। ਜਦੋਂ ਮੈਂ ਇਸ ਦੇ ਵਿੱਚ ਪਾਇਆ ਦੋਸਤੋ, ਇਸ ਦੀ ਜੋ ਰੀਡਿੰਗ ਆ ਰਹੀ ਹੈ ਉਹ ਤਕਰੀਬਨ ਛੇ ਪੁਆਇੰਟ ਪੰਜ, ਛੇ ਪੁਆਇੰਟ ਚਾਰ ਤਕਰੀਬਨ ਇੱਥੇ ਆ ਰਹੀ ਹੈ। ਤੇ ਇਹ ਜਿਹੜਾ ਪਾਣੀ ਹੈ ਇਹ ਐਸਿਡਿਕ ਵਾਟਰ ਹੈ, ਕਿਉਂਕਿ ਸੱਤ ਪੁਆਇੰਟ ਦੇ ਉੱਪਰ ਜਾ ਕੇ ਜਿਹੜਾ ਪਾਣੀ ਹੈ ਉਹ ਨਿਊਟਰਲ ਹੁੰਦਾ, ਪਰ ਇਹਦੀ ਜਿਹੜੀ ਰੀਡਿੰਗ ਆ ਰਹੀ ਹੈ ਉਹ ਛੇ ਪੁਆਇੰਟ ਚਾਰ ਆ ਰਹੀ ਹੈ। ਹੁਣ ਮੈਂ ਦੂਜੇ ਪਾਣੀ ਦੇ ਵਿੱਚ ਇਹੀ ਮੀਟਰ ਪਾ ਰਿਹਾ ਤਾਂ ਤੁਸੀਂ ਇਸ ਦੀ ਰੀਡਿੰਗ ਦੇਖੋਗੇ ਤੇ ਇਸ ਦੀ ਰੀਡਿੰਗ ਇਸ ਵੇਲੇ ਨੌ ਪੁਆਇੰਟ ਤਿੰਨ ਦੇ ਕਰੀਬ ਆ ਰਹੀ ਹੈ, ਨੌ ਪੁਆਇੰਟ ਤਿੰਨ ਤੋਂ ਵੀ ਜ਼ਿਆਦਾ ਹੋ ਰਹੀ ਹੈ। ਇਹ ਤਕਰੀਬਨ ਨੌ ਪੁਆਇੰਟ ਪੰਜ ਤੇ ਜਾ ਕੇ ਟਿਕੇਗੀ। ਸੋ ਇਹ ਜਿਹੜਾ ਪਾਣੀ ਹੈ ਇਹ ਅਲਕਲਾਈਨ ਪਾਣੀ ਹੈ, ਇਸੇ ਕਰਕੇ ਜਿਹੜੀ ਇਹ ਬੋਤਲ ਹੈ ਇਹ ਇੱਕ ਸੌ ਅੱਸੀ ਰੁਪਏ ਦੀ ਵਿਕਦੀ ਹੈ। ਦੇਖੋ ਇਹ ਇਹ ਰੀਡਿੰਗ ਇਸ ਵੇਲੇ ਨੌ ਪੁਆਇੰਟ ਸੱਤ, ਨੌ ਪੁਆਇੰਟ ਸੱਤ ਤੋਂ ਉੱਪਰ ਜਾ ਰਹੀ ਹੈ, ਨੌ ਪੁਆਇੰਟ ਅੱਠ ਤੇ ਚਲੀ ਗਈ ਹੈ। ਇਹ ਸੀ ਕਿ ਆਪਾਂ ਨੇ ਇਸ ਪਾਣੀ ਨੂੰ ਇਸ ਮੀਟਰ ਦੇ ਨਾਲ ਚੈੱਕ ਕੀਤਾ। ਜਿਹੜਾ ਆਰ ਓ ਦਾ ਪਾਣੀ ਆ ਉਹ ਸਾਢੇ ਛੇ pH ਦੇ ਉੱਤੇ ਆ, ਤੇਜ਼ਾਬੀ ਪਾਣੀ ਹੈ। ਜਿਹੜਾ ਬੋਤਲ ਦਾ ਪਾਣੀ ਹੈ ਉਹ ਨੌ pH ਦੇ ਉੱਪਰ ਹੈ। ਪਰ ਜੇਕਰ ਤੁਸੀਂ ਕਦੇ ਬਿਸਲੇਰੀ ਜਾਂ ਹੋਰ ਕਿਸੇ ਕੰਪਨੀ ਜਿਹੜੀਆਂ ਬੋਤਲਾਂ ਆਮ ਮਿਲਦੀਆਂ ਨੇ, ਵੀਹ ਰੁਪਏ ਦੀ ਬੋਤਲ ਮਿਲਦੀ ਹੈ, ਉਹ ਤੁਸੀਂ ਬੋਤਲ ਦਾ ਪਾਣੀ ਲਿਆ ਕੇ ਚੈੱਕ ਕਰਕੇ ਦੇਖਿਓ, ਉਸ ਦਾ ਜਿਹੜਾ pH ਹੈ ਉਹ ਛੇ, ਸਾਢੇ ਛੇ ਤੋਂ ਜ਼ਿਆਦਾ ਨਹੀਂ ਹੋਏਗਾ। ਹੁਣ ਆਪਾਂ ਇਸੇ ਪਾਣੀ ਨੂੰ ਚੈੱਕ ਕਰਦੇ ਹਾਂ pH solution ਦੇ ਨਾਲ। ਇਹ pH solution ਦੀ ਸ਼ੀਸ਼ੀ ਹੈ। ਜੇਕਰ ਪਾਣੀ ਤੇਜ਼ਾਬੀ ਹੋਏਗਾ ਤਾਂ ਉਹਦਾ ਰੰਗ ਪੀਲਾ ਹੋਏਗਾ, ਜੇ ਨਿਊਟਰਲ ਹੋਏਗਾ ਤਾਂ ਹਰਾ ਹੋਏਗਾ, ਅਗਰ ਥੋੜ੍ਹਾ ਜਿਹਾ ਅਲਕਲਾਈਨ ਹੋਏਗਾ ਤਾਂ ਨੀਲਾ ਹੋਏਗਾ, ਤੇ ਜੇਕਰ ਵਧੀਆ ਅਲਕਲਾਈਨ ਹੋਏਗਾ, ਪੂਰਾ ਅਲਕਲਾਈਨ ਹੋਏਗਾ ਤਾਂ ਇਸ ਦਾ ਰੰਗ ਜਾਮਨੀ ਹੋਏਗਾ। ਸੋ ਮੈਂ ਇਹ ਪਾਣੀ ਪਹਿਲਾਂ ਆਰ ਓ ਦੇ ਪਾਣੀ ਵਿੱਚ ਇਹ ਪਾ ਰਿਹਾ। ਦੇਖੋ ਮੈਂ ਆਰ ਓ ਦੇ ਪਾਣੀ ਵਿੱਚ ਇਸ ਨੂੰ ਪਾਇਆਗਾ, ਪੰਜ ਛੇ ਤੁਪਕੇ ਪਾਏ ਨੇ ਮੈਂ, ਤਾਂ ਤੁਸੀਂ ਇਹਦੇ ਪਾਣੀ ਦਾ ਰੰਗ ਚੈੱਕ ਕਰੋ। ਇਹ ਪਾਣੀ ਦਾ ਰੰਗ ਜਿਹੜਾ ਹੈਗਾ ਉਹ ਪੀਲਾ ਹੋ ਗਿਆ। ਪੀਲੇ ਦਾ ਮਤਲਬ ਹੈ ਕਿ ਇਹਦੀ ਜਿਹੜੀ pH ਆ ਉਹ ਛੇ, ਸਾਢੇ ਛੇ ਦੇ ਆਸ-ਪਾਸ ਹੈ, ਸੱਤ ਤੋਂ ਵੀ ਘੱਟ ਹੈ। ਹੁਣ ਮੈਂ ਦੂਜੇ ਦੇ ਵਿੱਚ ਪਾ ਰਿਹਾ, ਜਿਹੜੀ ਇੱਕ ਸੌ ਅੱਸੀ ਰੁਪਏ ਦੀ ਬੋਤਲ ਹੈ, ਉਸ ਦੇ ਪਾਣੀ ਵਿੱਚ ਫਰਕ ਕੀ ਹੈ? ਉਸ ਪਾਣੀ ਦੇ ਵਿੱਚ ਇਹ ਫਰਕ ਹੈਗਾ ਕਿ ਜਦੋਂ ਮੈਂ ਇਸ ਦੇ ਵਿੱਚ ਪਾਵਾਂਗਾ ਤਾਂ ਇਸ ਦਾ ਰੰਗ ਜਿਹੜਾ ਹੈ ਉਹ ਬੈਂਗਣੀ ਹੋਏਗਾ, ਕਿਉਂਕਿ ਬੈਂਗਣੀ ਰੰਗ ਜਿਹੜਾ ਹੈ ਉਹ ਸਾਢੇ ਨੌ, ਦਸ pH ਨੂੰ ਦਿਖਾਉਂਦਾ ਹੈ।
ਦੇਖੋ, ਦੋਨੋਂ ਪਾਣੀ ਦੇਖਣ ਨੂੰ ਇੱਕੋ ਜਿਹੇ ਲੱਗਦੇ ਸੀ, ਦੋਨਾਂ 'ਚ ਮੈਂ ਇੱਕੋ ਸੋਲੂਸ਼ਨ ਪਾਇਆ, ਇੱਕ ਪੀਲਾ ਹੋ ਗਿਆ ਤੇ ਦੂਜਾ ਬੈਂਗਣੀ ਹੋ ਗਿਆ। ਸੋ ਇਹ ਇਸ ਦੇ ਵਿੱਚ ਫਰਕ ਹੈ, ਪਰ ਆਰ ਓ ਦੇ ਪਾਣੀ ਨੂੰ ਵੀ ਅਲਕਲਾਈਨ ਕੀਤਾ ਜਾ ਸਕਦਾ ਹੈ, ਇਸ ਦੀ pH ਵਧਾਈ ਜਾ ਸਕਦੀ ਹੈ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦਿਖਾ ਰਿਹਾ, ਵੈਸੇ ਤਾਂ ਇਹ ਜਿਹੜੀਆਂ ਮਿੱਟੀ ਦੀਆਂ ਗੋਲੀਆਂ ਹੁੰਦੀਆਂ ਨੇ ਇਹ ਦਸ ਬਾਰਾਂ ਕਿਸਮ ਦੀਆਂ ਹੁੰਦੀਆਂ ਨੇ, ਪਰ ਮੈਂ ਆਪਣੇ ਕੋਲੇ ਫਿਲਹਾਲ ਦੋ ਰੱਖੀਆਂ ਨੇ। ਇਹ ਜਿਹੜੀਆਂ ਗੋਲੀਆਂ ਨੇ ਇਹ ਜਾਪਾਨ ਔਰ ਕੋਰੀਆ ਤੋਂ ਆਉਂਦੀਆਂ ਨੇ। ਮੈਂ ਥੋੜ੍ਹਾ ਥੋੜ੍ਹਾ ਇਸ ਦੇ ਵਿੱਚ ਇਹ ਗੋਲੀਆਂ ਪਾ ਰਿਹਾ। ਇਹ ਮਿੱਟੀ ਦੀਆਂ ਗੋਲੀਆਂ ਨੇ, ਤੁਸੀਂ ਇਹਨਾਂ ਨੂੰ ਟੈਸਟ ਕਰ ਸਕਦੇ ਹੋ। ਜਦੋਂ ਮੈਂ ਇਸ ਨੂੰ ਪਾਵਾਂਗਾ ਤਾਂ ਤੁਸੀਂ ਦੇਖੋਗੇ ਥੋੜ੍ਹੀ ਦੇਰ ਬਾਅਦ ਇਹ ਪਾਣੀ ਵੀ ਇਹੋ ਜਿਹਾ ਪਾਣੀ ਬਣ ਜਾਏਗਾ। ਦੇਖੋ, ਇਹ ਮਿੱਟੀ ਦੀਆਂ ਗੋਲੀਆਂ ਨੇ, ਤੁਸੀਂ ਇਹਨਾਂ ਗੋਲੀਆਂ ਨੂੰ ਮੂੰਹ ਦੇ ਵਿੱਚ ਪਾ ਕੇ ਇਹਦਾ ਟੇਸਟ ਦੇਖ ਸਕਦੇ ਹੋ, ਇਹ ਬਿਲਕੁਲ ਮਿੱਟੀ ਹੈ। ਆਹ ਦੇਖੋ, ਜਿਹੜਾ ਇਹ ਪਾਣੀ ਸੀ ਪਹਿਲਾਂ ਪੀਲਾ ਸੀ, ਇਹ ਨੀਲਾ ਹੋਣਾ ਸ਼ੁਰੂ ਹੋ ਗਿਆ, ਫਿਰੋਜ਼ੀ ਕਲਰ ਦੇ ਵਿੱਚ ਆ ਗਿਆ। ਥੋੜ੍ਹੀ ਦੇਰ ਬਾਅਦ ਤੁਸੀਂ ਦੇਖੋਗੇ ਤਾਂ ਇਹਦਾ ਜਿਹੜਾ ਰੰਗ ਹੈਗਾ ਉਹ ਦੇਖੋ ਬਿਲਕੁਲ ਇਹਦੇ ਵਰਗਾ ਹੋ ਗਿਆ। ਤਾਂ ਦੇਖੋ, ਥੋੜ੍ਹੀਆਂ ਜਿਹੀਆਂ ਮਿੱਟੀ ਦੀਆਂ ਗੋਲੀਆਂ ਪਾਉਣ ਦੇ ਨਾਲ ਇਹ ਪਾਣੀ ਉਹੀ ਪਾਣੀ ਬਣ ਗਿਆ ਜਿਹੜਾ ਪਾਣੀ ਇੱਕ ਸੌ ਅੱਸੀ ਰੁਪਏ ਲੀਟਰ ਮਿਲਦਾ ਹੈ। ਔਰ ਮੈਂ ਤੁਹਾਨੂੰ ਇਹ ਗੱਲ ਵੀ ਕਹਾਂਗਾ ਕਿ ਤੁਹਾਡੇ ਘਰ ਦਾ ਜਿਹੜਾ ਆਰ ਓ ਸਿਸਟਮ ਹੈ ਉਹਦਾ ਇਹ ਪੀਲੇ ਰੰਗ ਦਾ ਪਾਣੀ, ਤੇਜ਼ਾਬੀ ਪਾਣੀ ਨੂੰ ਅਲਕਲਾਈਨ ਬਣਾਇਆ ਜਾ ਸਕਦਾ ਹੈ, ਇਸ ਨੂੰ ਬੈਂਗਣੀ ਕਲਰ ਦਾ ਬਣਾਇਆ ਜਾ ਸਕਦਾ ਹੈ ਸਿਰਫ ਮਿੱਟੀ ਦੀਆਂ ਗੋਲੀਆਂ ਨਾਲ। ਇਹ ਮਿੱਟੀ ਦੀਆਂ ਗੋਲੀਆਂ ਦੇ ਫਿਲਟਰ ਬਣਦੇ ਨੇ ਜਿਹੜੇ ਤੁਹਾਡੇ ਆਰ ਓ ਸਿਸਟਮ ਦੇ ਵਿੱਚ ਫਿੱਟ ਹੋ ਜਾਣਗੇ। ਜਦੋਂ ਉਹ ਫਿੱਟ ਹੋ ਗਏ ਤਾਂ ਤੁਹਾਡਾ ਪਾਣੀ ਇਹ ਪਾਣੀ ਹੋਏਗਾ। ਸੋ ਇੱਕ ਸੌ ਅੱਸੀ ਰੁਪਏ ਲੀਟਰ ਦੀ ਬੋਤਲ ਵਾਲਾ ਪਾਣੀ ਤੁਸੀਂ ਆਪ ਪੀ ਸਕਦੇ ਹੋ, ਆਪਣੇ ਬੱਚਿਆਂ ਨੂੰ ਪਿਲਾ ਸਕਦੇ ਹੋ, ਬਹੁਤ ਹੀ ਥੋੜ੍ਹੇ ਜਿਹੇ ਮਾਮੂਲੀ ਪੈਸੇ ਖਰਚ ਕਰਕੇ। ਇਸ ਪਾਣੀ ਨੂੰ ਪੀਣ ਲਈ ਲੋਕ ਇੱਕ ਸੌ ਅੱਸੀ ਰੁਪਏ ਦੀ ਬੋਤਲ ਖਰੀਦਦੇ ਨੇ ਜਾਂ ਫਿਰ ਇਸ ਪਾਣੀ ਨੂੰ ਪੀਣ ਲਈ ਲੋਕ ਤਿੰਨ ਲੱਖ ਰੁਪਏ ਦੀ ਮਸ਼ੀਨ ਲਗਵਾਉਂਦੇ ਨੇ। ਤੁਹਾਨੂੰ ਨਾ ਤਿੰਨ ਲੱਖ ਰੁਪਏ ਦੀ ਮਸ਼ੀਨ ਲਗਵਾਉਣ ਦੀ ਲੋੜ ਹੈ ਤੇ ਨਾ ਹੀ ਕੋਈ ਦੋ ਢਾਈ ਸੌ ਰੁਪਏ ਦੀ ਬੋਤਲ ਖਰੀਦਣ ਦੀ ਲੋੜ ਹੈ। ਚਾਹੇ ਇਹ ਸਾਡੀ ਬੋਤਲ ਹੈ, ਮੈਂ ਤੁਹਾਨੂੰ ਇਹੀ ਕਹਾਂਗਾ ਕਿ ਬਹੁਤ ਮਹਿੰਗਾ ਪਾਣੀ ਹੈ, ਇਹਨੂੰ ਨਹੀਂ ਖਰੀਦਣਾ ਚਾਹੀਦਾ। ਇਹ ਸਿਰਫ ਹੋਟਲਾਂ ਦੇ ਵਿੱਚ ਜਿਹੜੇ ਤਕੜੇ ਵੱਡੇ ਬੰਦੇ ਖਾਣਾ ਖਾਣ ਜਾਂਦੇ ਨੇ, ਠੀਕ ਹੈ, ਉਹ ਪੀਂਦੇ ਨੇ ਇਸ ਨੂੰ। ਪਰ ਤੁਹਾਡੇ ਪਾਣੀ ਨੂੰ ਬਿਲਕੁਲ ਉਸੇ ਤਰ੍ਹਾਂ ਦਾ ਬੈਂਗਣੀ ਕਲਰ ਦਾ, ਉਸੇ ਤਰੀਕਾ ਦਾ ਉਸੇ ਤਰੀਕੇ ਦਾ ਅਲਕਲਾਈਨ ਬਣਾਇਆ ਜਾ ਸਕਦਾ ਹੈ ਸਿਰਫ ਇਹਨਾਂ ਮਿੱਟੀ ਦੀਆਂ ਗੋਲੀਆਂ ਨਾਲ। ਇਹ ਮਿੱਟੀ ਦੀਆਂ ਗੋਲੀਆਂ ਜਾਪਾਨ ਔਰ ਕੋਰੀਆ ਤੋਂ ਇੰਪੋਰਟ ਹੁੰਦੀਆਂ ਨੇ, ਉਹਨਾਂ ਗੋਲੀਆਂ ਦੇ ਨਾਲ ਇਸ ਨੂੰ ਅਲਕਲਾਈਨ ਆਪਾਂ ਕਰ ਸਕਦੇ ਹਾਂ। minriver ਜਿਹੜੇ ਫਿਲਟਰ ਬਣਾਉਂਦੀ ਹੈ ਉਹ ਫਿਲਟਰ ਕਿਸੇ ਵੀ ਕੰਪਨੀ ਤੋਂ ਬਾਹਰੋਂ ਖਰੀਦਦੀ ਨਹੀਂ ਹੈ। minriver ਦੇ ਆਪਣੇ ਫਿਲਟਰ ਨੇ, ਆਪਣਾ ਉਸ ਦੇ ਉੱਪਰ ਮਾਰਕ ਹੈ ਤੇ minriver ਖੁਦ ਇਹ ਬਾਲਜ਼ ਨੂੰ ਇੰਪੋਰਟ ਕਰਦੀ ਹੈ। ਇਹਨਾਂ ਬਾਲਜ਼ ਨੂੰ ਇੰਪੋਰਟ ਕਰਕੇ ਖੁਦ ਇਹਨਾਂ ਫਿਲਟਰ ਦੇ ਵਿੱਚ ਜਿਹੜੀ ਸਹੀ ਰੇਸ਼ੋ ਆ ਉਹਦੇ ਵਿੱਚ ਉਸ ਦੀ ਮਿਕਸਿੰਗ ਕਰਦੀ ਹੈ, ਉਸ ਨੂੰ ਪੈਕਿੰਗ ਕਰਦੀ ਹੈ। ਸਾਨੂੰ ਪਤਾ ਹੈ ਕਿ ਅਸੀਂ ਕੀ ਇੰਪੋਰਟ ਕੀਤਾ ਹੈ ਤੇ ਅਸੀਂ ਆਪਣੇ ਫਿਲਟਰ ਦੇ ਵਿੱਚ ਕੀ ਪਾ ਰਹੇ ਹਾਂ। ਸਾਨੂੰ ਪਤਾ ਹੈ ਕਿ ਇਹ ਕਿੰਨਾ ਚਿਰ ਚੱਲੇਗਾ, ਇਹ ਕੁਦਰਤੀ ਹੈ, ਇਹ ਤੱਤ ਭਰਪੂਰ ਹੈ ਜਾਂ ਇਸ ਦੇ ਵਿੱਚ ਕੈਮੀਕਲ ਹੈ, ਉਹ ਸਾਨੂੰ ਸਭ ਪਤਾ ਹੈ। ਇਸੇ ਕਰਕੇ ਅਸੀਂ ਇਸ ਚੀਜ਼ ਦੀ ਗਰੰਟੀ ਦੇ ਸਕਦੇ ਹਾਂ ਕਿ ਇਹ ਬਾਇਓਸਰੈਮਿਕਸ ਪੂਰੀ ਤਰ੍ਹਾਂ ਨਾਲ ਅਲਕਲਾਈਨ ਨੇ, ਪੂਰੀ ਤਰ੍ਹਾਂ ਨਾਲ ਨੈਚੁਰਲ ਨੇ ਔਰ ਪੂਰਾ ਸਾਲ ਇਹ ਕੰਮ ਕਰਨਗੀਆਂ। ਇਹ ਸੀਗਾ ਆਪਣਾ ਜੀ ਟੈਸਟ ਅਲਕਲਾਈਨ ਦਾ, ਪੀ ਐਚ ਵੈਲਿਊ ਦਾ। ਇਸ ਤੋਂ ਬਾਅਦ ਆਪਾਂ ਦੂਜਾ ਟੈਸਟ ਕਰਾਂਗੇ, ਉਹ ਹੈਗਾ ਓ ਆਰ ਪੀ ਦਾ ਟੈਸਟ। ਓ ਆਰ ਪੀ ਦਾ ਮਤਲਬ ਹੈ oxidation reduction potential. Oxidation reduction potential ਨੂੰ ਅਗਰ ਮੈਂ ਪੰਜਾਬੀ ਦੇ ਵਿੱਚ ਕਹਾਂ ਤਾਂ ਸਿਰਫ ਇੰਨੀ ਗੱਲ ਹੈ ਕਿ ਜਿਹੜੇ ਪਾਣੀ ਤੇ ਨੈਗੇਟਿਵ ਚਾਰਜ ਹੁੰਦਾ ਉਹ ਪਾਣੀ ਦੀ ਓ ਆਰ ਪੀ ਨੈਗੇਟਿਵ ਹੁੰਦੀ ਹੈ, ਜਿਹੜੇ ਪਾਣੀ ਦੇ ਉੱਪਰ ਪੋਜ਼ੀਟਿਵ ਚਾਰਜ ਹੁੰਦਾ ਉਸ ਪਾਣੀ ਦੀ ਓ ਆਰ ਪੀ ਪੋਜ਼ੀਟਿਵ ਹੁੰਦੀ ਹੈ। ਤਾਂ ਇਸ ਗਲਾਸ ਦੇ ਵਿੱਚ ਜਿਹੜਾ ਪਾਣੀ ਹੈ ਇਹ ਆਰ ਓ ਸਿਸਟਮ ਦਾ ਪਾਣੀ ਹੈ ਜਿਹੜਾ ਆਪਣੇ ਆਮ ਘਰਾਂ ਦੇ ਵਿੱਚ ਲੱਗਿਆ ਹੁੰਦਾ। ਦੂਜੇ ਪਾਸੇ ਮੈਂ ਇਸੇ ਗਲਾਸ ਦੇ ਵਿੱਚ ਇਹ ਇੱਕ ਸੌ ਅੱਸੀ ਰੁਪਏ ਦੀ ਬੋਤਲ ਵਾਲਾ ਪਾਣੀ ਦੁਬਾਰਾ ਪਾ ਰਿਹਾ। ਤਾਂ ਹੁਣ ਆਪਾਂ ਇਹਦੇ ਵਿੱਚ ਓ ਆਰ ਪੀ ਚੈੱਕ ਕਰਾਂਗੇ। ਓ ਆਰ ਪੀ ਨੂੰ ਚੈੱਕ ਕਰਨ ਦੇ ਲਈ ਵੀ ਮੀਟਰ ਹੁੰਦਾ ਹੈ, ਮੀਟਰ ਦੇ ਉੱਤੇ ਵੀ ਅਸੀਂ ਓ ਆਰ ਪੀ ਚੈੱਕ ਕਰ ਰਹੇ ਕਰ ਸਕਦੇ ਹਾਂ। ਮੈਂ ਇਸ ਮੀਟਰ ਨੂੰ pH ਤੋਂ ਹਟਾ ਕੇ ਓ ਆਰ ਪੀ ਦੇ ਉੱਤੇ ਫਿੱਟ ਕਰ ਰਿਹਾ ਹਾਂ। ਓ ਆਰ ਪੀ ਨੂੰ ਮਿਲੀ ਵੋਲਟ ਦੇ ਵਿੱਚ ਮਾਪਿਆ ਜਾਂਦਾ ਹੈ। ਇਸ ਸਕਰੀਨ ਦੇ ਵਿੱਚ ਅਗਰ ਤੁਸੀਂ ਦੇਖੋਗੇ ਤਾਂ ਇਸ ਵੇਲੇ ਇਹ ਜ਼ੀਰੋ ਮਿਲੀ ਵੋਲਟ ਦਿਖਾ ਰਿਹਾ ਹੈ। ਤਾਂ ਹੁਣ ਮੈਂ ਪਹਿਲਾਂ ਆਰ ਓ ਸਿਸਟਮ ਦੇ ਪਾਣੀ ਵਿੱਚ ਇਸ ਨੂੰ ਪਾ ਰਿਹਾ। ਤਾਂ ਜਦੋਂ ਮੈਂ ਆਰ ਓ ਸਿਸਟਮ ਦੇ ਪਾਣੀ 'ਚ ਪਾਇਆ ਤਾਂ ਤੁਸੀਂ ਦੇਖੋ ਇਹ ਵੈਲਿਊ ਜਿਹੜੀ ਆ ਰਹੀ ਹੈ ਪੋਜ਼ੀਟਿਵ ਵੈਲਿਊ ਆ ਰਹੀ ਹੈ। ਤਾਂ ਇਹਦਾ ਮਤਲਬ ਹੈ ਇਹ ਪਾਣੀ ਇਸ ਵੇਲੇ ਛੇ ਵੈਲਿਊ ਦਿਖਾ ਰਿਹਾ, ਛੇ ਮਿਲੀ ਵੋਲਟ ਦਿਖਾ ਰਿਹਾ। ਇਹ ਜਿਹੜਾ ਪਾਣੀ ਹੈਗਾ ਇਹਦੇ ਉੱਪਰ ਜਿਹੜਾ ਚਾਰਜ ਹੈ ਉਹ ਪੋਜ਼ੀਟਿਵ ਹੈ। ਤੇ ਇਹੀ ਮੀਟਰ ਨੂੰ ਮੈਂ ਦੂਜੇ ਪਾਣੀ ਦੇ ਵਿੱਚ ਪਾ ਰਿਹਾ। ਦੂਜੇ ਪਾਣੀ ਦੇ ਵਿੱਚ ਜਦੋਂ ਮੈਂ ਪਾਇਆ ਗਾ ਤਾਂ ਇਸ ਦੀ ਵੈਲਿਊ ਆਣੀ ਸ਼ੁਰੂ ਹੋਈ ਹੈ। ਤਾਂ ਦੇਖੋ ਇਹਦੇ ਅੱਗੇ ਨੈਗੇਟਿਵ ਲੱਗਿਆ ਹੋਇਆ, ਮਾਈਨਸ ਲੱਗਿਆ ਹੋਇਆ। ਇਸ ਪਾਣੀ ਦੇ ਉੱਪਰ ਜਿਹੜਾ ਚਾਰਜ ਹੈਗਾ ਉਹ ਨੈਗੇਟਿਵ ਹੈ ਔਰ ਇਸ ਪਾਣੀ ਦੇ ਉੱਪਰ ਜਿਹੜਾ ਚਾਰਜ ਹੈ ਉਹ ਪੋਜ਼ੀਟਿਵ ਹੈ। ਆਪਾਂ ਇਸ ਨੂੰ ਸੋਲੂਸ਼ਨ ਨਾਲ ਮਾਪਣਾ ਹੋਵੇ ਤਾਂ ਇਹ ਸੋਲੂਸ਼ਨ ਹੈ ਇਸ ਦੇ ਲਈ, ਇਹ ਟੈਸਟਿੰਗ ਕਿੱਟ ਹੈ ਇਸ ਦੇ ਲਈ। ਅਗਰ ਆਪਾਂ ਇਸ ਨੂੰ ਪਾਣੀ 'ਚ ਪਾਵਾਂਗੇ, ਜੇ ਤਾਂ ਪਾਣੀ ਦਾ ਰੰਗ ਬਿਲਕੁਲ ਨਹੀਂ ਬਦਲਿਆ, ਸੇਮ ਰਿਹਾ, ਤਾਂ ਪਾਣੀ ਦੇ ਉੱਤੇ ਪੋਜ਼ੀਟਿਵ ਚਾਰਜ ਹੈ। ਜੇਕਰ ਉਸ ਪਾਣੀ ਦਾ ਰੰਗ ਪਿੰਕ ਹੋ ਗਿਆ, ਗੁਲਾਬੀ ਹੋ ਗਿਆ, ਤਾਂ ਇਹਦਾ ਮਤਲਬ ਉਸ ਦੇ ਉੱਤੇ ਨੈਗੇਟਿਵ ਚਾਰਜ ਹੈ ਤੇ ਓ ਆਰ ਪੀ ਨੈਗੇਟਿਵ ਹੈ। ਹੁਣ ਆਪਾਂ ਇਸ ਨੂੰ ਮਾਪਦੇ ਹਾਂ। ਪਹਿਲਾਂ ਮੈਂ ਇਸ ਦੇ ਵਿੱਚ ਪਾ ਰਿਹਾ, ਦੇਖੋ ਮੈਂ ਇੱਕ ਡਰੋਪ, ਦੋ ਡਰੋਪ, ਤਿੰਨ ਡਰੋਪ, ਚਾਰ ਡਰੋਪ, ਪੰਜ ਡਰੋਪ ਪਾਤੇ, ਪਰ ਪਾਣੀ ਦਾ ਰੰਗ ਬਿਲਕੁਲ ਚੇਂਜ ਨਹੀਂ ਹੋਇਆ। ਇਹਦਾ ਮਤਲਬ ਕੀ ਹੈ ਕਿ ਇਸ ਦੀ ਜੋ ਓ ਆਰ ਪੀ ਹੈ ਉਹ ਪੋਜ਼ੀਟਿਵ ਹੈ। ਤੇ ਇਸ ਦੇ ਉੱਪਰ ਮੈਂ ਇਹਨੂੰ ਪਾਨਾ ਤਾਂ ਮੈਂ ਦੇਖੋ ਦੋ ਤੁਪਕੇ ਪਾਏ ਨੇ ਤਾਂ ਪਾਣੀ ਦਾ ਰੰਗ ਇੱਕਦਮ ਗੁਲਾਬੀ ਹੋ ਗਿਆ। ਤਾਂ ਇਹ ਪਾਣੀ ਦੀ ਜੋ ਓ ਆਰ ਪੀ ਹੈ ਨੈਗੇਟਿਵ ਹੈ। ਸੋ ਇਹ ਪਾਣੀ ਐਂਟੀਆਕਸੀਡੈਂਟ ਹੈ, ਇਹ ਪਾਣੀ ਆਕਸੀਡੈਂਟ ਹੈ। ਫਰਕ ਕੀ ਹੈ? ਫਰਕ ਇਹ ਹੈ ਕਿ ਇਹ ਪਾਣੀ ਬੁਢਾਪੇ ਨੂੰ ਰੋਕੇਗਾ, ਇਹ ਪਾਣੀ ਥਕਾਵਟ ਨੂੰ ਰੋਕੇਗਾ, ਇਹ ਪਾਣੀ ਜਿਹੜਾ ਹੈਗਾ ਉਹ ਜਲਦੀ ਬੁਢਾਪਾ ਲੈ ਕੇ ਆਏਗਾ, ਸਾਨੂੰ ਜਲਦੀ ਥਕਾਏਗਾ। ਜਿਹੜਾ ਮੈਂ ਪਹਿਲਾਂ ਟੈਸਟ ਕਰਕੇ ਦਿਖਾਇਆ ਸੀ pH ਵੈਲਿਊ ਦਾ, ਤਾਂ pH ਵੈਲਿਊ ਅਗਰ ਅੱਠ ਤੋਂ ਉੱਪਰ ਹੈ ਤਾਂ ਉਹ ਕੈਂਸਰ ਨੂੰ ਰੋਕਦਾ ਹੈ, ਉਹ ਮੋਟਾਪੇ ਨੂੰ ਰੋਕਦਾ ਹੈ, ਉਹ ਸਾਡੇ ਸਰੀਰ ਨੂੰ ਜ਼ਿਆਦਾ ਤਰੌਤੀ ਦਿੰਦਾ ਹੈ, ਸਾਡਾ ਚਿਹਰਾ ਖਿੜਿਆ ਰਹਿੰਦਾ ਹੈ ਔਰ ਬਿਮਾਰੀਆਂ ਨੂੰ ਰੋਕਦਾ ਹੈ। ਜਿੰਨੀਆਂ ਵੀ ਇਨਫੈਕਸ਼ਨਸ ਹੁੰਦੀਆਂ ਨੇ, ਅਗਰ ਅਸੀਂ ਅਲਕਲਾਈਨ ਖੁਰਾਕ ਖਾਈਏ ਤੇ ਅਲਕਲਾਈਨ ਪਾਣੀ ਪੀਏ ਤਾਂ ਸਾਡੀਆਂ ਇਨਫੈਕਸ਼ਨਸ ਨਹੀਂ ਹੁੰਦੀਆਂ। ਸੋ ਪਾਣੀ ਜਿਹੜਾ ਸਾਨੂੰ ਪੀਣਾ ਚਾਹੀਦਾ ਹੈ, ਉਹ ਪਹਿਲੀ ਗੱਲ ਸਾਫ਼ ਹੋਵੇ, ਦੂਜੀ ਗੱਲ ਉਸ ਦੀ pH ਜੋ ਹੈ ਅੱਠ ਤੋਂ ਉੱਪਰ ਹੋਵੇ ਔਰ ਉਸ ਦੀ ਤੀਜੀ ਗੱਲ ਉਸ ਦੀ ਜੋ O R P ਹੈ ਉਹ ਨੈਗੇਟਿਵ ਹੋਵੇ। ਹਾਂ, ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਕਿ ਆਰ ਓ ਦੇ ਇਸੇ ਪਾਣੀ ਨੂੰ ਇਹ ਪਾਣੀ ਬਣਾਇਆ ਜਾ ਸਕਦਾ ਹੈ। ਇਸ ਪਾਣੀ ਨੂੰ ਜਿਸ ਦੀ O R P positive ਹੈ, ਇਸ ਨੂੰ ਨੈਗੇਟਿਵ O R P 'ਚ ਕਨਵਰਟ ਕੀਤਾ ਜਾ ਸਕਦਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਮੇਰੇ ਕੋਲੇ ਦੋ ਬੋਲਸ ਪਈਆਂ ਨੇ ਜੋ ਕੋਰੀਆ ਔਰ ਜਾਪਾਨ ਤੋਂ ਇੰਪੋਰਟ ਹੁੰਦੀਆਂ ਨੇ। ਮੈਂ ਇਹ ਇਹਦੇ ਵਿੱਚ ਪਾ ਰਿਹਾ ਹਾਂ ਤਾਂ ਥੋੜ੍ਹੀ ਦੇਰ ਬਾਅਦ ਇਹ ਪਾਣੀ ਜਿਹੜਾ ਹੈ ਉਸ ਦਾ ਕਲਰ ਆਪਣੇ ਆਪ ਹੀ ਹੋ ਜਾਏਗਾ ਤੇ ਇਸ ਦੀ ਜਿਹੜੀ O R P ਹੈ ਉਹ ਨੈਗੇਟਿਵ ਹੋ ਜਾਏਗੀ। ਦੇਖੋ, ਆਪਾਂ ਇਸ ਦੇ ਵਿੱਚ, ਲਓ ਜੀ, ਸੇਮ ਵਾਟਰ ਬਣ ਗਿਆ। ਇਹ O R P positive ਸੀ, ਹੁਣ ਇਹ ਨੈਗੇਟਿਵ ਵਿੱਚ ਕਨਵਰਟ ਹੋ ਗਿਆ। ਜਿਹੜੇ ਪਾਣੀ ਦੀ O R P negative ਹੋਏਗੀ, ਉਹ ਸਾਡਾ ਬੁਢਾਪਾ ਰੋਕੇਗਾ, ਸਾਨੂੰ ਦਸ ਸਾਲ ਸਾਡੇ ਬੁਢਾਪੇ ਨੂੰ ਲੇਟ ਕਰੇਗਾ ਤੇ ਦੂਜੀ ਗੱਲ ਉਹ ਸਾਡੀ ਥਕਾਵਟ ਰੋਕੇਗਾ। ਜਿਹੜਾ ਪਾਣੀ ਅਲਕਲਾਈਨ ਹੈ ਉਹ ਸਾਨੂੰ ਕੈਂਸਰ ਰੋਕੇਗਾ, ਦੂਜੀ ਗੱਲ ਉਹ ਸਾਡੀ ਇਨਫੈਕਸ਼ਨ, ਸਾਡੀਆਂ ਬਿਮਾਰੀਆਂ ਰੋਕੇਗਾ, ਤੀਜੀ ਗੱਲ ਉਹ ਸਾਨੂੰ ਜ਼ਿਆਦਾ ਤਰੌਤੀ ਦੇਵੇਗਾ, ਜ਼ਿਆਦਾ ਪਾਣੀ ਸਾਡੇ ਛੇਤੀ ਹਜ਼ਮ ਆਏਗਾ ਔਰ ਪਾਣੀ ਹਜ਼ਮ ਆਉਣ ਦੇ ਕਾਰਨ ਸਾਡੇ ਚਿਹਰੇ ਦੇ ਉੱਤੇ ਨੂਰ ਰਹੇਗਾ ਤੇ ਅਸੀਂ ਬੁੱਢੇ ਲੇਟ ਹੋਵਾਂਗੇ। ਸੋ ਇਹ ਇਸ ਪਾਣੀ ਦਾ ਫਰਕ ਹੈ। ਅਗਰ ਤੁਸੀਂ ਆਪਣੇ ਘਰ ਦੇ ਪਾਣੀ ਦੀ pH ਤੇ O R P check ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਟੈਸਟਿੰਗ ਕਿੱਟ ਸਾਡੇ ਤੋਂ ਮੰਗਵਾ ਸਕਦੇ ਹੋ। ਸਾਡੀ ਵੈਬਸਾਈਟ ਹੈ W W W dot minriver dot in। ਤੁਸੀਂ ਸਾਡੀ ਵੈਬਸਾਈਟ ਤੇ ਜਾਓ ਤੇ ਇਸ ਟੈਸਟਿੰਗ ਕਿੱਟ ਨੂੰ ਆਰਡਰ ਕਰ ਦਿਓ। ਇੱਕ ਸੌ ਅੱਸੀ ਰੁਪਏ ਦੀ ਇਹ ਮਿਲਦੀ ਹੈ। ਤੁਸੀਂ ਘਰੇ ਬੈਠ ਕੇ ਆਪਣਾ ਪਾਣੀ ਖੁਦ ਚੈੱਕ ਕਰ ਸਕਦੇ ਹੋ, ਜਿਹੜੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਹੈ। ਜੇ ਤੁਸੀਂ ਆਪਣੇ ਤੇਜ਼ਾਬੀ ਪਾਣੀ ਨੂੰ ਅਲਕਲਾਈਨ ਕਰਨਾ ਚਾਹੁੰਦੇ ਹੋ, ਜੇ ਤੁਸੀਂ ਆਪਣੇ ਪੋਜ਼ੀਟਿਵ O R P ਦੇ ਪਾਣੀ ਨੂੰ ਨੈਗੇਟਿਵ ਕਰਨਾ ਚਾਹੁੰਦੇ ਹੋ, ਐਂਟੀਆਕਸੀਡੈਂਟ ਕਰਨਾ ਚਾਹੁੰਦੇ ਹੋ ਔਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਕੈਂਸਰ ਨਾ ਹੋਵੇ, ਤੁਹਾਡੇ ਘਰ ਦੇ ਵਿੱਚ ਬੁਢਾਪਾ ਦਸ ਸਾਲ ਲੇਟ ਆਵੇ, ਸਾਰਿਆਂ ਦੇ ਚਿਹਰੇ ਤੇ ਨੂਰ ਰਹੇ, ਸਰੀਰ ਦੇ ਵਿੱਚ ਐਨਰਜੀ ਰਹੇ ਔਰ ਤੰਦਰੁਸਤ ਰਹਿਣ, ਬਿਮਾਰੀ ਘਟੇ, ਤਾਂ ਤੁਸੀਂ ਆਪਣੇ ਪਾਣੀ ਨੂੰ ਅਲਕਲਾਈਨ ਕਰ ਸਕਦੇ ਹੋ, ਐਂਟੀਆਕਸੀਡੈਂਟ ਕਰ ਸਕਦੇ ਹੋ। ਉਹਨੂੰ ਕਰਨ ਦੇ ਤਿੰਨ ਚਾਰ ਤਰੀਕੇ ਨੇ। ਉਹਦੇ ਲਈ ਅਗਰ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਸਾਡਾ ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਦੇ ਉੱਤੇ ਸਾਨੂੰ WhatsApp ਕਰ ਸਕਦੇ ਹੋ, ਸਾਨੂੰ ਫੋਨ ਕਰ ਸਕਦੇ ਹੋ। ਅਸੀਂ ਇਸ ਦੇ ਬਾਰੇ ਵਿੱਚ ਜਾਣਕਾਰੀ ਤੁਹਾਨੂੰ ਦੇਵਾਂਗੇ। Thank you.